ਲਾਲਚ ਸਿਰਫ ਇਹੀ ਹੈ ਵੀ ਅੱਜ ਅਸੀਂ ਧੀ ਦਾ ਵੀ ਰਿਸ਼ਤਾ ਕਰਨਾ ਨਾ, ਤਾਂ ਤੁਸੀਂ ਯਕੀਨ ਮੰਨਿਓ, ਚਾਲੀ ਚਾਲੀ ਕਿੱਲੇ ਵਾਲੇ ਸਰਦਾਰ ਜਿਨ੍ਹਾਂ ਨੇ ਕਦੇ ਚਿੱਟੀ ਚਾਦਰ ਨੂੰ ਦਾਗ ਨਹੀਂ ਲੱਗਣ ਦਿੱਤਾ, ਉਹ ਜਦੋਂ ਵਿਆਹ ਕਰਕੇ ਆਉਂਦੇ ਆ ਤੇ ਚੌਥੇ ਦਿਨ ਕੁੜੀ ਘਰੇ ਆ ਜਾਂਦੀ ਹੈ, ਪਾਪਾ ਚਾਲੀ ਕਿੱਲੇ ਦਾ ਵੇਖ ਲੈ, ਪੜ੍ਹਿਆ ਲਿਖਿਆ ਦਾ ਵੇਖ ਲੈ, ਪਰ ਮੁੰਡਾ ਚਿੱਟੇ ਦੀ ਸਿਉਂਕ ਨੇ ਖਾਧਾ ਪਿਆ, ਨਾ ਤਾਂ ਉਹ ਪਿਓ ਬਣਨ ਦੇ ਕਾਬਲ ਨਾ ਕਾਸੇ ਦੇ। ਤੁਹਾਨੂੰ ਜੇ ਮੇਰੀਆਂ ਗੱਲਾਂ 'ਚ ਕੋਈ ਸੱਚ ਲੱਗਦਾ, ਯਕੀਨ ਮੰਨਿਓ, ਨਸ਼ਾ ਘਟਿਆ ਕਿ ਵਧਿਆ ਜੀ? ਹੱਥ ਖੜਾ ਕਰਕੇ, ਲਾਈਵ ਚੱਲਦਾ ਪੰਜਾਬ ਦੇ ਪੇਜ ਤੇ ਬਹੁਤ ਚੈਨਲ ਸਾਡਾ, ਹੱਥ ਖੜਾ ਕਰਕੇ ਪ੍ਰੋੜਤਾ ਕਰੋ ਕਿ ਨਸ਼ਾ ਹੈਗਾ ਨਾ? ਵਧਿਆ ਔਰ ਨਾ ਹੀ ਘਟਣਾ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਚੱਕ ਕੇ ਸਹੁੰ ਖਾਧੀ ਸੀ। ਉਧਰੋਂ ਕੇਜਰੀਵਾਲ ਨੇ ਕਹਿਤਾ ਵੀ ਮੈਨੂੰ ਬਣਾਓ ਸੀਐਮ, ਮੈਂ ਕਰੂੰਗਾ ਹਫ਼ਤੇ 'ਚ ਖਤਮ। ਉਹ ਕਰ ਦਿੰਦੇ, ਪਰ ਜਦੋਂ ਬੰਦਾ ਕੋਈ ਸੀਐਮ ਬਣਦਾ ਨਾ, ਉਹਨਾਂ ਦੇ ਦੁਆਲੇ ਲੌਬੀ ਬਣ ਜਾਂਦੀ ਹੈ ਆਈਪੀਐਸ, ਆਈਏਐਸ ਤੇ ਜਿਹੜੇ ਵੱਡੇ ਵੱਡੇ ਆਫੀਸਰਾਂ ਦੀ। ਉਹ ਫਿਰ ਲੋਕਾਂ ਦੀ ਗੱਲ ਨਹੀਂ ਮੰਨਣ ਦਿੰਦੇ। ਉਹ ਕਹਿੰਦੇ ਸਾਡੇ ਹਿਸਾਬ ਨਾਲ ਚੱਲੋ, ਤੇ ਬੰਦਾ ਉਲਝ ਜਾਂਦਾ। ਬੀਪੀ ਅਟੈਕ, ਬਲੱਡ ਕੈਂਸਰ ਤੱਕ ਕੱਲੇ ਫੀਮ ਨਾਲ ਤੇ ਇਹਦੇ ਬੀਜ ਨਾਲ ਠੀਕ ਹੁੰਦੀ ਹੈ ਜੀ। ਇਹ ਡਾਕਟਰ ਟਾਈਗਰ ਦੀਆਂ ਗੱਲਾਂ ਮੈਂ ਆਪਦੇ ਜ਼ਬਾਨੀ ਨਹੀਂ ਕਰਦਾ। ਫਿਰ ਸੋਚੋ ਤੁਸੀਂ ਵੀ ਇਹਨੂੰ ਚਿੱਟੇ, ਗੋਲੀਆਂ, ਟੀਕੇ, ਮਾਰੂ ਨਸ਼ਿਆਂ ਦੇ ਬਰਾਬਰ ਰੱਖਣਾ, ਇਹਦੇ ਮਗਰ ਫਿਰ ਚਾਲ ਕਿਹਦੀ ਹੈ? ਉਹ ਚਾਲ W H O the, world health organisation, ਜਿਹੜਾ ਦੁਨੀਆ ਤੇ ਦਵਾਈਆਂ ਦਾ ਵਪਾਰ ਕਰਦਾ, ਅਸੀਂ ਮਾਫੀਆ ਕਹਿੰਦੇ ਹਾਂ। ਉਹਨੇ ਵੇਖ ਲਿਆ ਵੀ ਪੰਜਾਬੀਆਂ ਨੂੰ ਦਿੱਤਾ ਤਾਂ ਸੀਗਾ ਨਸ਼ਾ, ਸਾਡੇ ਚੱਲਦੀ ਰਹੀ ਖੇਤੀ ਜੀ। ਸ਼ਾਇਦ ਪੁਰਾਣੇ ਪਿੰਡਾਂ ਨੂੰ ਪਤਾ ਹੋਵੇ ਤਾਂ ਅਸੀਂ ਇਹਦੀ ਗੱਲ ਕਰਦੇ ਹਾਂ। ਆਪਣੇ ਪੰਜਾਬ 'ਚ ਠੇਕੇ ਵੀ ਰਹੇ ਹੈ, ਖੇਤੀ ਵੀ ਰਹੀ ਹੈ। ਸਰਦਾਰਾ ਸਿੰਘ ਜੌਹਲ ਸਾਡੇ ਜਿਨ੍ਹਾਂ ਨੇ ਦੇ ਜੋਗਿਆਂ ਦੀ ਦਰਸ਼ਨ ਕਰਨ ਆਏ ਆ ਜੀ। ਮੇਨ ਮੇਨ ਬੰਦੇ ਪਿੰਡਾਂ 'ਚੋਂ ਆਉਂਦੇ ਆ। ਅਸੀਂ ਅੱਜ ਤੁਹਾਡੇ ਦਰਸ਼ਨ ਕਰਨ ਆਏ ਆ ਜੀ ਤੇ ਇਹਨੂੰ ਅਸੀਂ ਬੰਦ ਕਰੀ ਰੱਖਾਂਗੇ। ਇੱਕ ਕਿੱਲੇ 'ਚੋਂ ਦਸ ਦਸ ਲੱਖ ਰੁਪਈਆ ਆਰਾਮ ਨਾਲ ਕਮਾਉਂਦੇ ਆ ਜਿਹੜੇ ਬੰਦੇ ਨੇ ਇੱਥੋਂ ਖੇਤੀਆਂ ਇਹਨਾਂ ਨੇ ਕੀਤੀਆਂ। ਤੇ ਸਾਨੂੰ ਕਣਕ ਝੋਨਾ, ਚਲੋ ਸਾਡੀ ਫਸਲ ਤਾਂ ਹੈ ਉਹ, ਪਰ ਚਿਰਾ ਪੂੰਜੀ ਵਰਗੀ ਫਸਲ ਸਾਡੀ ਧਰਤੀ ਨੂੰ ਦੇ ਕੇ ਅੱਜ ਪਾਣੀਆਂ ਤੋਂ ਮੁਹਤਾਜ ਕਰਤਾ, ਜਿਹੜਾ ਪੰਜ ਦਰਿਆਵਾਂ ਦੀ ਧਰਤੀ ਕਹਾਉਂਦਾ ਸੀ। ਚੰਡੀਗੜ੍ਹ ਵੀ ਪੰਜਾਬ ਦਾ ਹੀ ਸੀ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਚੱਲੀਆਂ, ਕਿਉਂਕਿ ਸਾਡੀ ਜਵਾਨੀ 'ਚ ਅਣਖ ਹੈ, ਲੜਨਾ ਆਉਂਦਾ ਸਾਨੂੰ, ਚਾਹੇ ਸੰਘਰਸ਼ ਹੋਣ ਤੇ ਚਾਹੇ ਕਿਤੇ ਲਹਿਰਾਂ। ਜਦੋਂ ਵੀ ਅਗਵਾਈ ਕੀਤੀ ਇਹਨਾਂ ਪੰਜਾਬੀਆਂ ਨੇ, ਇਹਨਾਂ ਸਿੱਖਾਂ ਯੋਧਿਆਂ ਨੇ ਕੀਤੀ, ਤੇ ਇਹਨਾਂ ਏਜੰਸੀਆਂ ਨੇ ਵੇਖ ਲਿਆ ਵੀ ਹਰ ਵਾਰੀ ਜੇ ਕੋਈ ਕੌਮ ਅੱਗੇ ਆ ਕੇ ਅਗਵਾਈ ਕਰਦੀ ਹੈ ਨਾ, ਤੇ ਇਹ ਪੰਜਾਬੀ ਹੈ। ਇਹਨਾਂ ਨੂੰ ਮਾਰਨ ਵਾਸਤੇ ਟੀਕੇ ਸਮੈਕਾਂ ਇੰਨੇ ਵੰਡ ਤੇ, ਵੀਡੀਓ ਨੰਗੇਜ ਸਾਡੇ ਬੱਚਿਆਂ ਨੂੰ ਪਰੋਸ ਦਿੱਤਾ ਗਿਆ। ਅੱਜ ਆਪਦੇ ਮਾਂ ਪਿਓ ਦਾ ਗਲ ਘੁੱਟਦੇ ਵੀ ਵੇਖਿਆ ਚਿੱਟੇ ਵਾਲੇ, ਉਹਨਾਂ ਨੂੰ ਕੋਈ ਫਰਕ ਨਹੀਂ ਵੀ ਕੋਈ ਭੈਣ ਸਕੀ ਹੈ ਕਿ ਬਗਾਨੀ ਹੈ, ਕਿਉਂਕਿ ਉਹ ਬਗਾਨੀ ਹੈ, ਕਿਉਂਕਿ ਉਹ ਵਿਚਾਰੇ ਇੱਕ ਵਾਇਰਸ ਵੜ ਗਿਆ ਉਹਨਾਂ ਲੋਕਾਂ ਦਾ। ਡਾਕਟਰੀ ਚੈੱਕਅਪ ਹੋ ਜੇ ਵੀ ਪੱਕਾ ਲੱਗਿਆ ਬੰਦਾ, ਉਹ ਆਪਦੇ ਬੱਚਿਆਂ ਦੀਆਂ ਖੁਸ਼ੀਆਂ ਕੋਈ ਚੱਕ ਕੇ, ਜਿਹੜੇ ਕੋਈ ਘਰ ਦੀ ਫੀਸ ਬੱਚਿਆਂ ਦੀ, ਬਿਜਲੀ ਦੇ ਬਿੱਲ ਦੇ ਪੈਸੇ, ਉਹ ਜਾ ਕੇ ਛੇ ਹਜ਼ਾਰ ਨੂੰ ਤੂੜੀ ਲੈਂਦੇ ਆ। ਉਹ ਕਿਉਂ ਲੈਣ ਜਿਹੜੀ ਪੰਜ ਸੌ ਨੂੰ ਕਿਲੋ ਮਿਲ ਸਕਦੀ ਹੈ? ਉਹ ਛੇ ਹਜ਼ਾਰ ਨੂੰ ਜਿਹੜੇ ਪੱਕੇ ਲੱਗੇ ਲੋਕ ਨਾ, ਉਹਨਾਂ ਨੇ ਲੈਣੀ ਲੈਣੀ ਹੈ, ਭਲਾ ਉਹਨਾਂ ਦੇ ਪਰਚਾ ਹੋਵੇ ਤੇ ਭਲਾ ਉਹਨਾਂ ਨੂੰ ਤੁਸੀਂ ਮਾੜਾ ਕਹੋ।
ਉਹ ਆਪਦਾ ਘਰ ਦਾ ਸਮਾਨ ਵੇਚ ਕੇ ਵੀ ਉੱਥੋਂ ਲੈਣਗੇ। ਤੇ ਜਿਹੜੀ ਸਾਡੀ ਧਰਤੀ 'ਚੋਂ ਪੈਦਾ ਹੋ ਸਕਦੀ ਹੈ, ਨਾਲੇ ਚਾਰ ਫੜ ਲਏ, ਚਾਰ ਛੱਡ ਤੇ, ਅੱਧੇ ਜੱਜ ਇਸ ਕੰਮ ਤੇ, ਅੱਧੇ ਵਕੀਲ ਇਸ ਕੰਮ ਤੇ, ਸਾਰੀ ਪੁਲਿਸ ਇਸ ਕੰਮ ਤੇ ਫਸੀ ਹੋਈ ਹੈ। ਤੇ ਜੇ ਇਹੀ ਹੋ ਜੇ, ਭਾਰਤ ਦੇ ਪੂਰੇ ਜਿਹੜੇ ਪੜ੍ਹੇ ਲਿਖੇ ਮੁੰਡੇ ਮੇਰੇ ਗੱਲ ਸੁਣਦੇ ਹੋਣਗੇ, ਆਰ ਟੀ ਆਈ ਪਾ ਕੇ ਚੈੱਕ ਕਰਿਓ, ਭਾਰਤ ਦੇ ਕਿਸੇ ਵੀ ਥਾਣੇ 'ਚ ਜਿਹਨੂੰ ਆਪਾਂ ਨਸ਼ਾ ਕਹਿੰਦੇ ਹਾਂ ਪੋਸਤ ਤੇ ਅਫੀਮ ਨੂੰ, ਕਿਸੇ ਨੇ ਕੋਈ ਪੋਸਤ ਅਫੀਮ ਖਾ ਕੇ ਕਿਤੇ ਫੈਰ ਕੱਢਿਆ, ਕਿਤੇ ਕੋਈ ਅਸਲਾ ਚਲਾਇਆ, ਕਿਸੇ ਦੇ ਐਕਸੀਡੈਂਟ ਕੀਤਾ, ਇੱਕ ਵੀ ਧਾਰਾ ਲਾ ਕੇ ਕੇਸ ਦਰਜ ਹੈਗਾ ਤੇ ਤੁਹਾਨੂੰ ਅੱਗੋਂ ਜਵਾਬ ਆਊਗਾ ਨਾ, ਕੋਈ ਵੀ ਕੇਸ ਦਰਜ ਨਹੀਂ, ਨਾ ਕਿਸੇ ਨੇ ਫਾਇਰ ਕੀਤਾ, ਨਾ ਕਿਸੇ ਦੀ ਇੱਜ਼ਤ ਵੱਲ ਵੇਖਿਆ, ਸਗੋਂ ਪੋਸਤ ਅਫੀਮ ਖਾਣ ਵਾਲਾ ਬੰਦਾ ਕੰਮ ਕਰਦਾ। ਉਹ ਕਹਿੰਦਾ ਡਾਕਟਰੀ ਲਾਈਨ 'ਚ ਪ੍ਰਚਾਰਿਆ ਕਿਉਂ ਨਹੀਂ ਜਾ ਰਿਹਾ? ਕਹਿੰਦਾ ਜਦੋਂ ਅਸੀਂ ਖੋਜ ਕਰਦੇ ਨਾ, ਅਲਕਲਾਈਟ ਤਿਆਰ ਕਰਦੇ ਹਾਂ, ਅਟੈਕ ਦਾ, ਅਧਰੰਗ ਦਾ ਰਾਮਬਾਣ ਸਭ ਤੋਂ ਵੱਡਾ ਅਫੀਮ ਹੈ ਕਹਿੰਦਾ, ਤੇ ਮੈਡੀਕਲ ਲਾਈਨ 'ਚ ਕਹਿੰਦਾ ਇਹ ਪ੍ਰਚਾਰਿਆ ਨਹੀਂ ਜਾ ਰਿਹਾ। ਫਿਰ ਉਹ ਸਮਝਦਾ ਵੀ ਇਹਨਾਂ ਨੂੰ ਡਬਲਯੂ ਐਚ ਓ ਨੇ ਨੱਥ ਪਾਈ ਹੈ ਵੀ ਇਹ ਕੁਦਰਤੀ ਇਲਾਜ ਹੈ, ਲੋਕਾਂ ਨੂੰ ਨਾ ਦੱਸ ਬੈਠੋ, ਸਾਡਾ ਵਪਾਰ ਮਰਦਾ ਜਿਹੜਾ ਮੈਡੀਕਲ ਦਾ ਧੰਦਾ ਖਰਬਾਂ ਰੁਪਏ ਦਾ ਲੁੱਟੀ ਜਾਂਦੇ ਲੋਕਾਂ ਨੂੰ। ਅੱਜ ਰਾਜਸਥਾਨ ਦੇ ਵਿੱਚ ਸ਼ੂਗਰ, ਬਲੱਡ ਪ੍ਰੈਸ਼ਰ ਦੇ ਨਾਂ ਦੀ ਹਜੇ ਵੀ ਬਿਮਾਰੀ ਨਹੀਂ ਆਈ, ਕਿਉਂਕਿ ਉੱਥੇ ਸ਼ਰੇਆਮ ਉਹ ਖੇਤੀ ਚੱਲਦੀ ਹੈ, ਉੱਥੇ ਠੇਕੇ ਚੱਲਦੇ ਹੈ। ਐਮਪੀ ਦੇ ਵਿੱਚ ਇਹ ਖੇਤੀ ਹੈ, ਉੱਥੇ ਠੇਕੇ ਹੈ, ਯੂਪੀ ਦੇ ਵਿੱਚ ਇਹ ਖੇਤੀ ਹੈ। ਤੇ ਸਾਡੇ ਪੰਜਾਬੀ ਕਿਤੇ ਇੱਕ ਬੂਟਾ ਵੀ ਲਾ ਦੇਣ ਨਾ, ਨਾਲ ਦੀ ਨਾਲ ਪਰਚਾ ਪਾ ਕੇ ਚੱਲੋ ਅੰਦਰ ਇਹ ਨਸ਼ਾ ਕਰੀ ਜਾਂਦੇ ਤੁਸੀਂ ਤਾਂ। ਇੱਕੋ ਹੀ ਦੇਸ਼ ਹੈ, ਇੱਕੋ ਹੀ ਰਾਜਾ ਸਾਡਾ ਮੋਦੀ, ਸਾਡਾ ਵੀ ਪੀਐਮ, ਉਹਨਾਂ ਦਾ ਵੀ। ਉਹਨਾਂ ਨੂੰ ਤਾਂ ਕਹਿੰਦਾ ਖੇਤੀ ਹੈ ਬਾਈ, ਪੰਜ ਤੋਂ ਸੱਤ ਲੱਖ ਕਮਾ ਲਓ ਆਰਾਮ ਨਾਲ, ਕਿਉਂਕਿ ਦਵਾਈਆਂ ਬਣਾਉਣ ਵਾਸਤੇ ਅਫੀਮ ਚਾਹੀਦੀ, ਤੁਸੀਂ ਵੇਚੋ। ਤੇ ਸਾਨੂੰ ਕਹਿੰਦਾ ਇੱਕ ਡੱਕਾ ਵੀ ਲਾ ਲਿਆ ਤੇ ਅੰਦਰ ਕਰਾਂਗੇ। ਇਹ ਦੋਹਰਾ ਮਾਪਦੰਡ। ਇੱਕ ਤਾਂ ਸਾਨੂੰ ਅਸੀਂ ਮਾੜਾ ਹੋ ਗਏ ਨਾ ਅਫੀਮ ਦੀ ਖੇਤੀ, ਖਸਖਸ ਦੀ ਖੇਤੀ ਅਸੀਂ ਨਾ ਲਾਈਏ ਵੱਖਰੀ ਗੱਲ ਹੈ, ਪਰ ਛਿੱਤਰ ਨਾਲ ਰੋਕਣਾ ਤਾਂ ਗਲਤ ਹੈ ਨਾ ਜੀ। ਅਣਖਾਂ ਦਾ ਵੀ ਸੌਦਾ ਕਿਤੇ ਨਾ ਕਿਤੇ ਜੁੜਿਆ ਹੋਇਆ। ਉਹ ਕਹਿੰਦੇ ਪੰਜਾਬ ਨੂੰ ਨਹੀਂ ਬੀਜਣ ਦੇਣਾ, ਹੋਰ ਭਲਾ ਬਾਰਾਂ ਰਾਜਾਂ 'ਚ ਲੱਗਦੀ ਲੱਗ ਜੇ। ਕਿਉਂ ਲੱਗਦੀ ਲੱਗ ਜੇ? ਕਿਉਂਕਿ ਉਹਨਾਂ ਨੂੰ ਪਤਾ ਵੀ ਇਹੀ ਇੱਕ ਕੌਮ ਸੀ ਜਿਹੜੀ ਹਰ ਇੱਕ ਸੰਘਰਸ਼ 'ਚ ਅਗਵਾਈ ਕਰਦੀ ਸੀ। ਅੱਜ ਸਾਡੇ ਬੱਚੇ ਉਹਨਾਂ ਨੇ ਨਪੁੰਸਕ ਹੋ ਗਏ। ਯਕੀਨ ਮੰਨਿਓ ਤੁਸੀਂ ਇਸ ਗੱਲ ਦਾ, ਇਹ ਕੋਈ ਮੈਂ ਬਦਨਾਮ ਕਰਨ ਵਾਸਤੇ ਨਹੀਂ ਕਹਿ ਰਿਹਾ। ਬੰਗਾਲ ਬਿਹਾਰ ਦਾ ਜਿਹੜਾ ਸੀਮਨਜ਼ ਉਹ ਸਾਡੇ ਇੱਥੇ ਬੇਬੀ ਟਿਊਬ ਸੈਂਟਰ ਹਰ ਇੱਕ ਜ਼ਿਲ੍ਹੇ 'ਚ ਹੋਇਆ ਪਿਆ। ਹਜੇ ਵੀ ਜੇ ਅਸੀਂ ਅੱਖਾਂ ਓਹਲੇ ਹੋ ਜਾਵਾਂਗੇ ਤਾਂ ਵੱਖਰੀ ਗੱਲ ਹੈ। ਬੇਬੀ ਟਿਊਬ ਸੈਂਟਰ ਦਾ ਮਤਲਬ ਪਤਾ ਕੀ ਹੈ? ਬਦਨਾਮੀ ਧੱਬਾ ਪੰਜਾਬ ਦੇ ਉੱਤੇ ਵੀ ਸਾਡੇ ਬਾਬੇ, ਸਾਡੇ ਬਜ਼ੁਰਗ ਬਾਰਾਂ ਬਾਰਾਂ ਬੱਚਿਆਂ। ਇੱਕ ਬੰਦਾ ਜੇ ਅੱਜ ਸਗੋਂ ਡਰ ਪੈਂਦਾ, ਇਹ ਗੱਲ ਵਧੀਆ ਵੀ ਹਾਂ ਜੀ ਇਹ ਜਥੇਬੰਦੀਆਂ ਕੰਮ ਕਰ ਰਹੀਆਂ, ਆਪਾਂ ਇੱਕ ਮੰਚ ਤੇ ਤੁਸੀਂ ਤਿਆਰ ਕਰ ਲਓ, ਅਸੀਂ ਦਿਲੋਂ ਸਹਿਮਤ ਹੋਵਾਂਗੇ, ਜਿੱਥੇ ਮਰਜ਼ੀ ਡਿਊਟੀ ਲਾ ਦਿਓ। ਮੈਂ ਅੱਗੇ ਵੀ ਕਿਹਾ ਸੀ, ਜਦ ਮੇਰਾ ਨਾਂ ਵੀ ਆ ਜਾਂਦਾ ਤੇ ਤਾਂ ਵੀ ਦਿਲੋਂ ਨਾਲ ਸੀ, ਕਿਉਂਕਿ ਸਾਡੇ ਕੁਛ ਸਕਿਆਂ ਜੀ ਸੀਗੇ ਅੱਜ ਭੋਗ, ਉਹ ਵੀ ਛੱਡ ਕੇ ਆਏ ਹਾਂ। ਇਹ ਆ ਬਹੁਤ ਵੱਡਾ ਮਿਸ਼ਨ। ਜੇ ਤਾਂ ਇਸ ਮਿਸ਼ਨ ਦੀ ਮਰਿਆਦਾ ਨੂੰ ਸਮਝ ਲਾਂਗੇ ਤਾਂ ਅਸੀਂ ਵਿਆਹ ਤੇ ਭੋਗ ਛੱਡ ਕੇ ਵੀ ਪਹੁੰਚਾਂਗੇ, ਤੇ ਜੇ ਸਾਨੂੰ ਐਂ ਲੱਗੂਗਾ ਵੀ ਕੋਈ ਗੱਲ ਨਹੀਂ ਅੱਜ ਨਹੀਂ ਮੀਟਿੰਗ ਅਗਲੀ ਤੇ ਪਹੁੰਚ ਜਾਂਗੇ, ਤਾਂ ਉਹ ਹਰ ਵਾਰੀ ਮੀਟਿੰਗ ਛੋਟੀ ਰਹਿਣ ਦਾ ਆਹੀ ਕਾਰਨ ਹੋ ਜਾਂਦਾ। ਅੱਜ ਜਿੰਨੇ ਤੁਸੀਂ ਬੰਦੇ ਬੈਠੇ ਹੋ ਸਾਰੇ ਆਗੂ ਹੋ, ਜੇ ਆਪਾਂ ਜ਼ੋਰ ਲਾ ਲਈਏ ਤਾਂ ਰੈਲੀ ਆਪਾਂ ਅੱਜ ਵੀ ਕਰ ਸਕਦੇ ਹਾਂ ਇੱਥੇ। ਪਰ ਕਹਿਣ ਦਾ ਭਾਵ ਵੀ ਸਾਨੂੰ ਜ਼ੋਰ ਕਿਉਂ ਲਾਉਣਾ ਪਵੇ? ਹਰ ਇੱਕ ਬੰਦਾ ਜਿਹੜਾ ਚਾਹੁੰਦਾ ਵੀ ਇਸ ਚੀਜ਼ ਨੂੰ ਹੋਵੇ ਤੇ ਉਹਦਾ ਕੀ ਦਿਮਾਗ 'ਚ ਵਸਿਆ ਵੀ ਮੈਨੂੰ ਆਗੂ ਨਹੀਂ ਸਮਝਦੇ, ਤੁਹਾਨੂੰ ਨਹੀਂ ਸਮਝਦੇ, ਤੇ ਚਲੋ ਤੁਸੀਂ ਆਪਦਾ ਜੇ ਨਹੀਂ ਵੀ ਕਿਸੇ ਨੂੰ ਆਗੂ ਸਮਝਦੇ ਆਪ ਉੱਠ ਕੇ ਆ ਜਾਓ ਯਾਰ। ਮੰਚ ਮਿਲਣਾ ਔਖਾ ਹੁੰਦਾ, ਤੁਹਾਨੂੰ ਮੰਚ ਦਿੰਦੇ ਹਾਂ ਹਰ ਵਾਰੀ, ਕਦੇ ਮੁਕਤਸਰ ਦੇ ਤਾ, ਕਦੇ ਮੋਰਿੰਡੇ ਦੇ ਤਾ, ਕਦੇ ਫਤਿਹਗੜ੍ਹ, ਜਿੱਥੇ ਵੀ ਆਪਾਂ ਗੱਲ ਕਰਦੇ ਹਾਂ।
ਠੀਕ ਹੈ, ਮੰਚ ਮਿਲ ਜਾਂਦਾ ਪਰ ਫਿਰ ਵੀ ਉਹ ਲੋਕ ਆਉਂਦੇ ਨਹੀਂ। ਇਹ ਇਹ ਆਪਾਂ ਵਿਚਾਰ ਕਰੀਏ ਅੱਜ ਬੈਠ ਕੇ ਵੀ ਉਹਨਾਂ ਦੇ ਦਿਲ ਚੋਂ ਕੋਹੜ ਕਿਵੇਂ ਕੱਢਿਆ ਜਾਵੇ ਜਾਂ ਉਹਨਾਂ ਨੂੰ ਸਮਝ ਕਿਵੇਂ ਆਈ ਜਾ ਸਕੇ ਵੀ ਤੁਸੀਂ ਉਸ ਮੁੱਦੇ ਵਾਸਤੇ ਲੜ ਰਹੇ ਹੋ ਜਿਹਦੇ ਪਿੱਛੇ ਤੁਹਾਨੂੰ ਵਾਕਈ ਆਪਦੇ ਪੁੱਤ ਪੋਤਰਿਆਂ ਨਾਲੋਂ ਵੱਧ ਕੇ ਤੁਹਾਨੂੰ ਇਹ ਮੁੱਦਾ ਪਿਆਰਾ। ਇੰਨੀ ਜ਼ਰੂਰੀ ਚੀਜ਼ ਹੋਵੇ ਤਾਂ ਫਿਰ ਵੀ ਲੋਕ ਨਾ ਆਉਣ, ਜਾਂ ਤਾਂ ਸਾਨੂੰ ਗੱਲ ਨਹੀਂ ਕਰਨੀ ਆਉਂਦੀ ਤੇ ਜਾਂ ਉਹਨਾਂ ਨੂੰ ਸਮਝ ਹੈ ਨਹੀਂ। ਇੱਕ ਡਰ ਖਾਮਖਾ ਪਾਇਆ ਮੇਰੇ ਵੀ ਉੱਥੇ ਬੰਦਿਆਂ ਨੇ, ਯਾਰ ਪੁਲਿਸ ਹੁੰਦੀ ਤੁਹਾਡੀਆਂ ਰੈਲੀਆਂ 'ਚ। ਉਹ ਕਮਲੇ, ਪੁਲਿਸ ਚਾਹੁੰਦੀ ਆ, ਦਿਲੋਂ ਚਾਹੁੰਦੀ ਆ, ਸਿਰਫ ਡੀਐਸਪੀ ਨਾਲ ਕਦੇ ਐਸਪੀ ਨਾਲ ਬੈਠ ਕੇ ਮੀਟਿੰਗਾਂ ਚੱਲਦੀਆਂ ਰਹਿੰਦੀਆਂ, ਅੰਦਰ ਖਾਤੇ ਕੈਮਰੇ ਦੇ ਪਿੱਛੇ ਉਹ ਜ਼ਰੂਰ ਕਹਿ ਦਿੰਦੇ ਆ ਵੀ ਅਸੀਂ ਤੁਹਾਡੇ ਵਾਂਗੂ ਗਰਾਊਂਡ ਤੇ ਤਾਂ ਨਹੀਂ ਉਤਰ ਸਕਦੇ, ਪਰ ਸਲੂਟ ਕਰਦੇ ਹਾਂ ਤੁਹਾਡੀ ਲਹਿਰ ਨੂੰ ਵੀ ਅਸਲ 'ਚ ਹੱਲ ਇਹ ਹੈ। ਮੰਤਰੀਆਂ ਤੱਕ ਨੇ ਵੀ ਖੁੱਲ੍ਹ ਕੇ ਕਹਿਤਾ ਹੁਣ ਤਾਂ। ਸਿਰਫ ਇੱਕ ਤਾਂ ਡਰ ਕੱਢਣ ਦੀ ਆਪਾਂ ਨੂੰ ਲੋੜ ਹੈ, ਯਕੀਨ ਮੰਨਿਓ ਡਰ ਵੀ ਹੈਗਾ। ਜਿਹੜਾ ਯੋਧਾ ਬੰਦਾ ਨਾ ਉਹਨੂੰ ਕੋਈ ਨਹੀਂ ਪਰਖਦਾ, ਅਗਲਾ ਕਹਿੰਦਾ ਕਾਹਦਾ ਡਰ। ਜਿਨ੍ਹਾਂ ਦੇ ਬਲੱਡ 'ਚ ਅਣਖ ਹੈ ਉਹਨਾਂ ਵਾਸਤੇ ਡਰ ਨਾਂ ਦੀ ਚੀਜ਼ ਹੈ ਨਹੀਂ। ਪਰ ਕੁਛ ਜਿਹੜੇ ਵੇਖਣ ਨੂੰ ਬੰਦੇ ਆ, ਪਰ ਅੱਜ ਵੀ ਉਹਨਾਂ ਦੇ ਜਿਹੜੇ ਦਿਲ ਹੈ ਉਹ ਕਾਇਰਾਂ ਵਾਲੇ ਆ। ਜੇ ਕਿਤੇ ਇੱਥੇ ਡਾਂਗ ਖੜਕਦੀ ਤਾਂ ਅਗਲਾ ਪਿੰਡ ਛੱਡ ਕੇ ਭੱਜ ਜਾਂਦਾ ਵੀ ਯਾਰ ਉੱਥੇ ਹੋਮ ਗਾਰਡੀਏ ਕੋਈ ਪੁਲਿਸ ਵਾਲਾ ਫਿਰਦਾ ਸੀ, ਭਾਵੇਂ ਵੇਖਣ ਨੂੰ ਉਹ ਵੀ ਪੰਜਾਬੀ ਹੈ। ਉਹਨਾਂ ਲੋਕਾਂ ਨੂੰ ਆਪਾਂ ਸਮਝਾ ਲਈਏ ਨਾ ਵੀ ਡਰ ਨਹੀਂ ਕਮਲਿਓ, ਅੱਠ ਨੌ ਸਾਲ ਤੋਂ ਸਰਕਾਰ ਦੇ ਬਾਹਰ ਵੀ ਅਸੀਂ ਤਾਂ ਸ਼ਰੇਆਮ ਕੱਪੜੇ ਪਾੜਦੇ ਸੀ ਸੀਐਮ ਦੇ ਲੀਡਰਾਂ ਦੇ, ਅੱਜ ਤੱਕ ਜੇ ਸਾਡੇ ਤੇ ਐਫ ਆਈ ਆਰ ਨਹੀਂ ਹੋਈ, ਜੇ ਹੋ ਵੀ ਗਈ ਤਾਂ ਪਹਾੜ ਨਹੀਂ ਡਿੱਗਦਾ, ਵੈਸੇ ਤਾਂ ਹੋਈ ਨਹੀਂ। ਠੀਕ ਹੈ, ਤੇ ਸਾਡਾ ਕੀ ਹੋ ਗਿਆ, ਇੱਕ ਤਾਂ ਆਹ ਡਰ ਕੱਢਣ ਤੇ ਜ਼ੋਰ ਲਾਈਏ। ਸੱਚੀ ਗੱਲ ਹੈ ਜੀ, ਇਹ ਕੰਮ ਸਾਡੇ ਕੋਲ ਬੰਦੇ ਆਉਂਦੇ ਰਹਿੰਦੇ ਆ ਤਾਂ ਰੋਜ਼ ਪੁੱਛਦੇ ਆ, ਜਿਹੜੀ ਵੀ ਤੁਸੀਂ ਕਮੇਟੀ ਬਣਾਉਣੇ ਆ ਉਹ ਸਹੁੰ ਪਾ ਕੇ ਚੱਲੋ, ਜਥੇਬੰਦੀ ਜਿਹੜੀ ਵਿੱਚ ਨਾਂ ਦਰਜ ਕਰਾਵੇ ਉਹ ਆਪਦਾ ਬਣਦਾ। ਘਰੇ ਜਵਾਕਾਂ ਦੀ ਜ਼ਿੰਦਗੀ ਬਰਬਾਦ ਕਰਨੀ, ਮੈਂ ਉਹਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਬੰਦ ਕਰੋ, ਜੇ ਤੁਹਾਨੂੰ ਪੈਸਾ ਆਉਂਦਾ ਨਾ, ਇਹ ਕਹਿੰਦਾ ਸਾਨੂੰ ਛੇ ਹਜ਼ਾਰ ਕਰੋੜ ਕਮਾਈ ਹੈ, ਤੇ ਮੈਂ ਕਿਹਾ ਖਸਖਸ ਦੀ ਖੇਤੀ ਤੋਂ ਸੱਤਰ ਹਜ਼ਾਰ ਕਰੋੜ ਹੈ, ਸੱਤਰ ਹਜ਼ਾਰ ਕਰੋੜ, ਪੰਜਾਹ ਹਜ਼ਾਰ, ਸੱਠ ਹਜ਼ਾਰ ਕਰੋੜ ਦਾ ਸੂਬਾ ਵਧੀਆ ਚੱਲਦਾ ਆਪਣਾ। ਔਰ ਇਹਨੂੰ ਖਾਣ ਵਾਲਾ ਇੰਡੀਆ ਦੇ ਕਿਸੇ ਵੀ ਥਾਣੇ 'ਚ ਤੁਸੀਂ ਚੈੱਕ ਕਰਕੇ ਵੇਖੋ, ਕਦੇ ਪੁਲਿਸ ਨੂੰ ਖਾਣ ਵਾਲੇ ਨੇ ਕਿਸੇ ਧੀ ਭੈਣ ਦਾ ਹੱਥ ਫੜਿਆ, ਕਦੇ ਐਕਸੀਡੈਂਟ ਕੀਤਾ, ਕਦੇ ਮਾਂ ਪਿਓ ਦਾ ਗਲ ਘੁੱਟਿਆ, ਤੇ ਤੁਹਾਨੂੰ ਰਿਪੋਰਟ ਆਊਗੀ ਨਿਲ, ਕਿਉਂਕਿ ਇਹ ਦਿਮਾਗ ਨੂੰ ਨਹੀਂ ਖਰਾਬ ਕਰਦੇ। ਚਿੱਟੇ ਵਾਲੇ ਵਿਚਾਰੇ, ਮੈਂ ਵਿਚਾਰੇ ਕਿਉਂ ਕਹਿੰਦਾ, ਸਾਡੇ ਹੀ ਮੁੰਡੇ ਆ ਜਿਹੜੇ ਇਲੈਕਸ਼ਨਾਂ 'ਚ ਸੌ ਸੌ ਮੁੰਡਾ ਕਦੇ ਐਮ ਐਲ ਏ ਲੈ ਗਿਆ, ਕੋਈ ਐਮ ਪੀ ਲੈ ਗਿਆ, ਉਹਨਾਂ ਇਲੈਕਸ਼ਨਾਂ ਦੇ ਵਿੱਚ ਫੀਮ, ਟੀਕੇ, ਗੋਲੀਆਂ ਅੰਨ੍ਹੇਵਾਹ ਮਿਲਦੀਆਂ। ਤੁਸੀਂ ਲਓ, ਮੈਂ ਕਿਸੇ ਇੱਕ ਲੀਡਰ ਨੂੰ ਬਦਨਾਮ ਨਹੀਂ ਕਰਦਾ, ਇਹ ਸੱਚ ਹੈ। ਸੌ ਸੌ ਮੁੰਡਾ ਪਿੰਡਾਂ ਦਾ ਨਾਲ ਚੱਕ ਕੇ ਉਹਨਾਂ ਨੂੰ ਪੱਕੇ ਲਾ ਲੈਂਦੇ ਆ ਤੇ ਫਿਰ ਉਹ ਵਿਚਾਰੇ ਮੰਡੀ ਬਣ ਜਾਂਦੇ ਆ ਇਹਨਾਂ ਇਹਨਾਂ ਚਿੱਟੇ ਵਾਲਿਆਂ ਦੀ। ਅੱਜ ਸੱਠ ਲੱਖ ਦੇ ਉੱਪਰ ਬੰਦੇ ਆ, ਸੋਚ ਕੇ ਦੇਖੋ ਤੁਸੀਂ, ਮੈਂ ਤੁਹਾਨੂੰ ਸਪੀਚ ਨਹੀਂ ਕਰਨਾ, ਤੁਹਾਡੇ ਤੋਂ ਸਵਾਲ ਜਵਾਬ ਹੀ ਪੁੱਛਣੇ ਆ। ਸੱਠ ਤੋਂ ਪੈਂਹਠ ਲੱਖ ਬੰਦਾ ਹੋਵੇ, ਗੋਲੀ ਮਾਰ ਦਾਂਗੇ ਆਪਾਂ ਸਾਰਿਆਂ ਨੂੰ? ਨਹੀਂ ਵੱਜਣੀ। ਖਸਖਸ ਦੀ ਖੇਤੀ ਨੂੰ ਲੈ ਕੇ ਅਸੀਂ ਉਪਰਾਲੇ ਕਰ ਰਹੇ ਹਾਂ, ਜਿਨ੍ਹਾਂ ਸੰਗਤਾਂ ਨੂੰ ਪਤਾ ਨਾ, ਇਹ ਵੀਰ ਅੱਗੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ, ਚਾਹੇ ਮਨ ਤਨ ਧਨ ਜਿਸ ਨਾਲ ਵੀ, ਕਿਉਂਕਿ ਇਹੋ ਜਿਹੀਆਂ ਬਿਮਾਰੀਆਂ ਇਹ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਜੋ ਆਪਾਂ ਬੀਜ ਰਹੇ ਹਾਂ ਉਹ ਵੀ ਸਾਹਮਣੇ ਆ ਰਿਹਾ ਆਪਣੇ। ਇੰਨੀਆਂ ਕਿ ਜ਼ਹਿਰਾਂ ਵਿੱਚ ਧਰਤੀ ਦੇ ਪਾਤੀਆਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਿਰਫ ਪੜ੍ਹਦੇ ਹਾਂ ਆਪਾਂ, ਜੇ ਆਪਣਾ ਕੋਈ ਫਰਜ਼ ਬਣਦਾ ਵੀ ਇਸ ਧਰਤੀ ਨੂੰ, ਪਾਣੀ ਨੂੰ ਤੇ ਇਸ ਤਰ੍ਹਾਂ ਹਵਾ ਨੂੰ ਆਪਾਂ ਬਚਾਉਣਾ ਹੁੰਦਾ। ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਉਤਪੰਨ ਹੋਣਾ, ਆਉਣ ਵਾਲੇ ਸਮੇਂ 'ਚ ਜ਼ਹਿਰੀਲਾ ਰੇਗਿਸਤਾਨ ਇੱਕ ਪੰਜਾਬ ਬਣ ਕੇ ਰਹਿ ਜੂ। ਜੇ ਆਪਾਂ ਅੱਜ ਵੀ ਥੋੜ੍ਹਾ ਥੋੜ੍ਹਾ ਸਮਾਂ ਜ਼ਰੂਰ, ਜੇ ਆਪਣੇ ਕੋਲ ਨਹੀਂ ਨਾ ਸਮਾਂ, ਜੇ ਕੋਈ ਜਥੇਬੰਦੀ ਲੜਦੀ ਹੈ, ਕੋਈ ਪਾਰਟੀ ਲੜਦੀ ਹੈ, ਇਹੋ ਜਿਹੇ ਜ਼ਹਿਰ ਮੁਕਤ ਕਰਨ ਦੇ ਵੱਲ ਜਾਂ ਕੋਈ ਸਮਾਜ ਨੂੰ ਬਚਾਉਣ ਵੱਲ, ਤਾਂ ਜ਼ਰੂਰ ਉਹਦੇ ਵਿੱਚ ਆਇਆ ਖਾਇਆ ਪੀਆ ਹੰਢਾਇਆ ਤੁਰ ਗਏ, ਇਹ ਜ਼ਿੰਦਗੀ ਨਹੀਂ। ਕੁਛ ਨਾ ਕੁਛ ਸਹਿਯੋਗ ਜ਼ਰੂਰ ਕਰਿਆ ਕਰੋ ਤਾਂ ਜੋ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਕੋਈ ਦੁੱਖ ਨਾ ਝੱਲਣੇ ਪੈਣ। ਨਹੀਂ ਤਾਂ ਇਹੋ ਜਿਹੇ ਹਾਲਾਤ ਆ, ਮੈਂ ਫਿਰੋਜ਼ਪੁਰ ਦੀ ਗੱਲ ਸੁਣਾਉਣਾ ਦਸ ਇਹ ਆਪਾਂ ਕਿੱਧਰ ਨੂੰ ਜਾ ਰਹੇ ਹਾਂ? ਭਾਣਾ ਮੰਨਣਾ ਪਰਮਾਤਮਾ ਦਾ ਮੰਨਣਾ ਪਊਗਾ ਸਾਨੂੰ, ਪਰ ਉਸ ਮਾਲਕ ਨੇ ਇਹ ਵੀ ਦੱਸਿਆ ਕਿ ਸਿਰਫ ਆ ਕੇ ਤੁਰ ਕੇ ਨਾ ਜਾਓ। ਜੋ ਹਾਲਾਤ ਬਣ ਰਹੇ ਆ ਪੰਜਾਬ ਦੇ, ਕਿਤੇ ਨਾ ਕਿਤੇ ਸਮਝਾਓ। ਆਪਾਂ ਲੜਨਾ ਨਹੀਂ, ਸਮਾਂ ਆਪਣੇ ਕੋਲ ਨਹੀਂ ਹੋਣਾ, ਜੇ ਕੋਈ ਲੜ ਰਿਹਾ ਉਹਦੀ ਮਦਦ ਕਰੀਏ ਤਾਂ ਜੋ ਜੋ ਜ਼ਹਿਰਾਂ ਪੈ ਰਹੀਆਂ, ਇਹਦੇ ਵਿੱਚ ਸਾਹ ਲੈਣਾ ਵੀ ਔਖਾ ਹੋ ਜਾਊਗਾ। ਇਹੋ ਜਿਹੇ ਹਾਲਾਤ ਪੰਜਾਬ ਦੇ ਬਣਦੇ ਜਾ ਰਹੇ। ਆਪਾਂ ਗੁਰੂ ਨਾਲ ਜੁੜੇ ਹੋਏ ਬੰਦੇ ਆ ਤੇ ਜੇ ਸਾਡਾ ਫਰਜ਼ ਬਣਦਾ।